ਪਰਤਾਂ ਦੁਆਲੇ ਉਸਰਦੇ ਹਨ। ਉਸਦੇ ਹਾਇਕੂ ਇਹਨਾਂ ਰਿਸ਼ਤਿਆਂ ਵਿਚਲੀ ਗਹਿਰਾਈ, ਠਹਿਰਾਓ, ਦੂਰੀ, ਤਣਾਅ ਅਤੇ ਇਹਨਾਂ ਵਿੱਚ ਪਈ ਸਵਾਰਥ ਦੀ ਭਾਵਨਾ ਨੂੰ ਬਹੁਤ ਹੀ ਸ਼ਿੱਦਤ ਨਾਲ ਉਜਾਗਰ ਕਰਦੇ ਹਨ। ਬੈਂਚ ਤੇ ਕੋਲ-ਕੋਲ ਬੈਠਾ ਜੋੜਾ ਵੀ ਮੋਬਾਈਲ ਫੋਨ ਤੇ ਦੂਰ-ਦੂਰ ਗੱਲਾਂ ਕਰ ਰਿਹਾ ਹੈ। ਇਹ ਕੁਝ ਦ੍ਰਿਸ਼ ਨੇ ਉਸਦੇ ਹਾਇਕੂ ਦੇ। ਮਦਰ ਡੇ ਤੇ ਮਾਂ ਬੱਚਿਆਂ ਨੂੰ ਉਡੀਕ ਰਹੀ ਹੈ, ਪਰ ਬੱਚੇ ਆਉਣ ਦੀ ਥਾਂ ਬੁੱਕੇ ਭੇਜ ਰਹੇ ਹਨ। ਲੜਾਈ ਵਿੱਚ ਜੋੜਾ ਰੁੱਝਿਆ ਹੋਇਆ ਹੈ। ਇੱਕ ਦੇ ਹੱਥ ਵਿੱਚ ਬੇਲਣਾ ਹੈ ਤੇ ਦੂਜੇ ਦੇ ਹੱਥ ਵਿੱਚ ਚਿਮਟਾ ਹੈ। ਇਸ ਦੇ ਨਾਲ ਹੀ ਗੁਰਮੀਤ ਸੰਧੂ ਦੇ ਕੁਝ ਹਾਇਕੂ ਮਾਨਵੀ ਰਿਸ਼ਤਿਆਂ ਦੀ ਗਹਿਰਾਈ ਅਤੇ ਸ਼ਿੱਦਤ ਨਾਲ ਵੀ ਸੰਬੰਧਿਤ ਹਨ। ਇੱਕ ਉਦਾਹਰਣ ਪੇਸ਼ ਹੈ। ਉਸ ਦੀ ਯਾਦ ਆਵੇ, ਪੌਣ ਵਗੇ, ਕਦੇ ਹਲਕੀ ਕਦੇ ਤੇਜ਼। ਇੱਕ ਹੋਰ ਹੈ, ਤੁਸੀਂ ਉਸ ਨੂੰ ਪੜ੍ਹ ਸਕਦੇ ਹੋ, ਪੇਪਰ ਤੁਹਾਡੇ ਕੋਲ ਹੈ। ਇਹ ਅਤੇ ਇਹੋ ਜਿਹੇ ਕਈ ਉਦਾਹਰਣ ਸੰਧੂ ਦੇ ਹਾਇਕੂ ਵਿੱਚੋਂ ਦਿੱਤੇ ਜਾ ਸਕਦੇ ਹਨ। ਪੰਜਾਬੀ ਹਾਇਕੂ ਹੀ ਨਹੀਂ, ਸਗੋਂ ਅਜੋਕੀ ਪੰਜਾਬੀ ਸ਼ਾਇਰੀ ਹੀ ਮਾਨਵੀ ਰਿਸ਼ਤਿਆਂ ਦੀ ਵਿਯੋਗ ਸਥਿਤੀ ਤੇ ਕੇਂਦਰਿਤ ਹੈ। ਇਸ ਲਈ ਦੂਰੀਆਂ, ਵਿਛੋੜੇ ਅਤੇ ਰਿਸ਼ਤਿਆਂ ਵਿਚਲੇ ਤਣਾਅ ਦਾ ਜ਼ਿਕਰ ਜ਼ਿਆਦਾ ਜ਼ਿਕਰ ਹੈ। ਇਸ ਵਿੱਚ ਵਿਸਾਲ ਜਾਂ ਮਿਲਾਪ ਦਾ ਬਹੁਤ ਘੱਟ ਵਰਣਨ ਹੈ। ਇੰਜ ਕਿਉਂ ਹੈ? ਇਸ ਬਾਰੇ ਗੁਰਮੀਤ ਸੰਧੂ ਦੇ ਨਾਲ ਨਾਲ ਪੰਜਾਬੀ ਕਵਿਤਾ ਵਿਚਲੀ ਇਸ ਸਥਿਤੀ ਤੇ ਵਿਚਾਰ ਕਰਨ ਦੀ ਲੋੜ ਹੈ। ਗੁਰਮੀਤ ਸੰਧੂ ਨੇ ਕਈ ਹਾਇ ਹਾਇਕੂ ਮਾਨਵੀ ਜ਼ਿੰਦਗੀ ਦੇ ਸਥਾਈ ਸਰੋਕਾਰਾਂ ਨਾਲ ਸੰਬੰਧਿਤ ਲਿਖੇ ਹਨ। ਇਹ ਹਾਇਕੂ ਸਮੇਂ ਸਥਾਨ ਦੀ ਸੀਮਾ ਤੋਂ ਪਾਰ ਨਾਲ ਸੰਵਾਦ ਪੈਦਾ ਕਰਦੇ ਹਨ। ਇਹ ਹਾਇਕੂ ਉਸ ਦੀ ਸ਼ਾਇਰੀ ਵਿੱਚ ਵੱਖਰੇ ਹੀ ਪਹਿਚਾਣੇ ਜਾ ਸਕਦੇ ਹਨ। ਇਹਨਾਂ ਵਿੱਚ ਸੰਧੂ ਪੂਰਾ ਸੂਰਾ ਸ਼ਾਮਲ ਹੈ। ਇਹਨਾਂ ਦੀ ਵਿਆਖਿਆ ਕਰਨ ਦੀ ਥਾਂ ਕੁਝ ਉਦਾਹਰਨਾਂ ਪੇਸ਼ ਕਰਦਾ ਹਾਂ। ਝੜਦੇ ਪੱਤੇ, ਢਲਦਾ ਸੂਰਜ ਰੰਗ ਵਟਾ ਕੇ। ਇਸ ਸਾਲ ਵੀ ਫੁੱਲਾਂ ਦਾ ਉਹੀ ਰੰਗ ਮੇਰਾ ਬਦਲਿਆ। ਆਏ ਇਕੱਠੇ ਪੱਤੇ ਚੱਲੇ ਕੱਲੇ ਕੱਲੇ। ਬਾਬੇ ਦੀ ਅਰਥੀ ਚੱਲੀ ਖੂੰਜੇ ਖੂੰਡੀ ਖੜੀ ਇਕੱਲੀ। ਗੁਰਮੀਤ ਸੰਧੂ ਦੇ ਹਾਇਕੂ ਵਿਅੰਗ ਨੂੰ ਇੱਕੋ ਸਮੇਂ ਵਿਸ਼ੇ ਤੇ ਇੱਕ ਕਾਵਿਕ ਜੁਗਤ ਵਜੋਂ ਵਰਤਦੇ ਉਸਾਰਦੇ ਪ੍ਰਤੀਤ ਹੁੰਦੇ ਹਨ। ਉਹ ਆਪਣੇ ਹਾਇਕੂ ਵਿੱਚ ਦੋ ਬਰਾਬਰ ਦੀਆਂ ਸਮਾਨ ਜਾਂ ਅਸਮਾਨ ਸਥਿਤੀਆਂ ਦੀ ਸਿਰਜਣਾ ਕਰਕੇ ਆਪਣੀ ਗੱਲ ਸਪਸ਼ਟ ਰੂਪ ਵਿੱਚ ਕਹਿਣ ਦੇ ਨਾਲ ਨਾਲ ਕਿਸੇ ਸਥਿਤੀ ਤੇ ਇੱਕ ਕਾਟਵਾਂ ਵਿਅੰਗ ਵੀ ਕਰਦਾ ਹੈ। ਵਿਅੰਗ ਦੀ ਇਹ ਜੁਗਤ ਹਾਇਕੂ ਨੂੰ ਸਮਕਾਲੀ ਹਕੀਕਤਾਂ ਨਾਲ ਜੋੜਨ ਦਾ ਇੱਕ ਕਾਰਗਰ ਢੰਗ ਹੈ। ਇਹ ਵਿਅੰਗ ਹੀ ਹਾਇਕੂ ਨੂੰ ਮਹਿਜ਼ ਸ਼ਬਦ ਅਡੰਬਰ ਬਣਨ ਤੋਂ ਰੋਕਦਾ ਹੈ ਜਾਂ ਬਚਾਏਗਾ। ਵਿਆਹ, marriage palace, marriage palace D J ਵੱਜੇ, ਘਰ ਬਨੇਰਿਓਂ ਉੱਡ ਗਿਆ ਕਾਂ। ਧੁੱਪੇ ਨੀਂਦਰ ਆਈ, ਸਾਰੀ ਰਾਤ ਮੱਛਰ ਭਿਣਕੇ, ਸਰਗੀ ਵੇਲੇ ਪਾਈ।
ਦੋਵੇਂ ਮੰਗਤੇ, ਪੁਜਾਰੀ ਰਸੀਦ ਦੇ ਗਿਆ, ਭਿਖਾਰੀ ਅਸੀਸ। ਇਸ ਪੁਸਤਕ ਵਿੱਚ ਅਗਲਾ ਵਿਚਾਰਨਯੋਗ ਨੁਕਤਾ ਕਵਿਤਾ ਵਿੱਚ ਪੇਸ਼ ਬਿੰਬਕਾਰੀ ਦੇ ਸਰੂਪ ਅਤੇ ਸੁਭਾਅ ਬਾਰੇ ਹੈ। ਗੁਰਮੀਤ ਸੰਧੂ ਨੇ ਪੰਜਾਬੀ ਰਹਿਤਲ ਦੀਆਂ ਕਈ ਬਹੁਤ ਹੀ ਮਹੱਤਵਪੂਰਨ ਝਾਕੀਆਂ ਅਤੇ ਪਰਤਾਂ ਸਾਡੇ ਸਾਹਮਣੇ ਪੇਸ਼ ਕੀਤੀਆਂ ਹਨ। ਇਹਨਾਂ ਝਾਕੀਆਂ ਵਿੱਚ ਜ਼ਿੰਦਗੀ ਦਾ ਸਿਲਸਿਲਾ ਨਿਰੰਤਰ ਕਾਰਜਸ਼ੀਲ ਦਿਖਾਈ ਦਿੰਦਾ ਹੈ। ਚੁੱਲ੍ਹੇ ਤੇ ਸਾਗ ਰਿੱਝ ਰਿਹਾ ਹੈ, ਬੇਬੇ ਆਟਾ ਗੁੰਨ੍ਹ ਰਹੀ ਅਤੇ ਸਾਰਾ ਟੱਬਰ ਉਸ ਦੁਆਲੇ ਘੇਰਾ ਪਾਈ ਬੈਠਾ ਹੈ। ਸਾਂਝੀ ਕੰਧ ਤੇ ਬੋਲਦਾ ਕਾਂ, ਸਮਾਧ ਸਮਾਧਾਂ ਤੇ ਮੱਥਾ ਟੇਕਦੇ ਲੋਕ, ਖੈਰ ਮੰਗ ਰਿਹਾ ਫਕੀਰ, ਮਕਾਨ ਅਤੇ ਫੂੜੀ ਦਾ ਦ੍ਰਿਸ਼, ਹੋਲੀ, ਝੀਲ ਵਿੱਚ ਝੀਲ ਵਿੱਚ ਉੱਤਰ ਰਹੀਆਂ ਮੁਰਗਾਬੀਆਂ, ਸੜਕ ਪਾਰ ਕਰ ਰਿਹਾ ਬਤਖ ਦਾ ਪਰਿਵਾਰ, ਮੋਰ ਦੀ ਕੂਕ, ਚਿੜੀਆਂ ਦੀਆਂ ਲੋਰੀਆਂ, ਡਾਕ ਵੰਡਦਾ ਡਾਕੀਆ, ਕੇਸੀਂ ਨਹਾ ਰਹੀਆਂ ਕਣਕਾਂ, ਥਾਲੀ ਨੂੰ ਚੁੰਬੜੀਆਂ ਮੱਖੀਆਂ, ਪਿੱਤਰਾਂ ਦੀਆਂ ਕਬਰਾਂ, ਬੋਹੜ ਦੀ ਛਾਂ, ਖੂਹੀ ਦਾ ਪਾਣੀ, ਸੁੱਕੇ ਦਰਖਤ ਤੋਂ ਉੱਡਦਾ ਚੱਕੀ ਰਾਹਾ ਆਦਿ ਅਨੰਤ ਬਿੰਬ ਇਹਨਾਂ ਹਾਇਕੂਆਂ ਨੂੰ ਪੜ੍ਹਨ ਨਾਲ ਸਾਡੀਆਂ ਅੱਖਾਂ ਸਾਹਮਣੇ ਤੈਰਦੇ ਦਿਖਾਈ ਦਿੰਦੇ ਹਨ। ਵੈਸੇ ਤਾਂ ਹਾਇਕੂ ਸ਼ਾਇਰੀ ਵਿੱਚ ਕੁਦਰਤ ਦੇ ਠੋਸ ਬਿੰਬ ਪੇਸ਼ ਕੀਤੇ ਜਾਂਦੇ ਹਨ, ਜਿਸ ਵਿੱਚ ਦੇਖਿਆ, ਸੁਣਿਆ, ਸੁੰਘਿਆ, ਚੱਖਿਆ ਤੇ ਛੂਹ ਕੇ ਮਹਿਸੂਸ ਕੀਤਾ ਸ਼ਾਮਲ ਹੈ, ਪਰ ਪੰਜਾਬੀ ਦੇ ਜ਼ਿਆਦਾ ਹਾਇਕੂ ਅਜੇ ਵੇਖਣ ਤੱਕ ਹੀ ਸੀਮਤ ਹਨ। ਇਸ ਵਿੱਚ ਗਿਆਨ ਇੰਦਰੀਆਂ ਦੇ ਬਾਕੀ ਅਹਿਸਾਸ ਕਿਸੇ ਨਾ ਕਿਸੇ ਰੂਪ ਵਿੱਚ ਗੈਰ ਹਾਜ਼ਰ ਰਹਿੰਦੇ ਲੱਗਦੇ ਹਨ। ਇਹ ਬਿੰਬਕਾਰੀ ਕਈ ਵਾਰ ਦ੍ਰਿਸ਼ ਦੇ ਤਲਿਸਮ ਅਤੇ ਅਚਰਜਤਾ ਵਿੱਚ ਗੁਆਚਦੀ ਵੀ ਮਹਿਸੂਸ ਹੁੰਦੀ ਹੈ। ਇਹ ਕਿਸੇ ਮਾਨਵੀ ਸਥਿਤੀ ਜਾਂ ਜ਼ਿੰਦਗੀ ਦੇ ਕਿਸੇ ਵੇਰਵੇ ਨੂੰ ਦਾਰਸ਼ਨਿਕ ਗਹਿਰਾਈ ਨਾਲ ਜੋੜਦੀ ਦਿਖਾਈ ਨਹੀਂ ਦਿੰਦੀ। ਇਹ ਕਮੀ ਕਿਸੇ ਨਾ ਕਿਸੇ ਰੂਪ ਵਿੱਚ ਪੰਜਾਬੀ ਹਾਇਕੂ ਸ਼ਾਇਰੀ ਵਿੱਚ ਵਿਚਾਰਨਯੋਗ ਮਸਲਾ ਹੈ। ਇਸ ਨਾਲ ਜੁੜਿਆ ਇੱਕ ਹੋਰ ਨੁਕਤਾ ਹਾਇਕੂ ਦੇ ਦ੍ਰਿਸ਼ਾਂ ਵਿਚਲੀ ਚੁੱਪ ਨਾਲ ਸੰਬੰਧਿਤ ਹੈ। ਸ਼ੋਰ ਦੇ ਦੌਰ ਵਿੱਚ ਚੁੱਪ ਬਹੁਤ ਹੀ ਮਹੱਤਵਪੂਰਨ ਹੁੰਦੀ ਹੈ, ਪਰ ਜੇਕਰ ਚੁੱਪ ਬੰਦੇ ਨੂੰ ਨਿਸ਼ਕਿਰਿਆ ਕਰਦੀ ਹੈ ਤਾਂ ਇਸ ਮਾਨਵੀ ਸਥਿਤੀ ਬਾਰੇ ਹੋਰ ਵੀ ਗੰਭੀਰਤਾ ਨਾਲ ਸੋਚਣਾ ਬਣਦਾ ਹੈ। ਅਗਲਾ ਨੁਕਤਾ ਪੰਜਾਬੀ ਹਾਇਕੂ ਸ਼ਾਇਰੀ ਵਿੱਚ ਪੇਸ਼ ਕੁਦਰਤ ਦੇ ਹੋਰ ਪ੍ਰਾਣੀਆਂ ਨਾਲ ਸੰਬੰਧਾਂ ਪ੍ਰਾਣੀਆਂ ਦੇ ਸੰਬੰਧਾਂ ਤੋਂ ਅਗਾਂਹ ਉਹਨਾਂ ਦੀ ਇਕਰੂਪਤਾ ਦਾ ਹੈ। ਪੰਜਾਬੀ ਹਾਇਕੂ ਸ਼ਾਇਰੀ ਹੋਰ ਪ੍ਰਾਣੀਆਂ ਜਾਂ ਫੁੱਲਾਂ ਪੌਦਿਆਂ ਨੂੰ ਬਰਾਬਰ ਖੜ੍ਹਾ ਉਸ ਨਾਲ ਮਨੁੱਖ ਦੇ ਸਮਾਨ ਸੰਬੰਧਾਂ ਦਾ ਜ਼ਿਕਰ ਤਾਂ ਗਾਹੇ ਬਗਾਹੇ ਕਰਦੀ ਹੈ, ਪਰ ਇਹਨਾਂ ਵਿੱਚੋਂ ਗੁਜ਼ਰਨ ਦੀ ਅਜੇ ਜ਼ੁਰਤ ਨਹੀਂ ਕਰ ਰਹੀ। ਕਹਿਣ ਤੋਂ ਭਾਵ ਇਹ ਹੈ ਕਿ ਇਹ ਅਜੇ ਕੁਦਰਤ ਦਾ ਮਾਨਵੀਕਰਨ ਨਹੀਂ ਕਰ ਰਹੀ। ਜਿਵੇਂ ਇੱਕ ਜਾਪਾਨੀ ਸ਼ਾਇਰ ਕਹਿੰਦਾ ਹੈ, ਪੱਥਰ ਤੇ ਸੌਂ ਰਹੀ ਤਿਤਲੀਏ, ਤੂੰ ਸੁਪਨਾ ਵੇਖ ਰਹੀ ਮੇਰੇ ਉਦਾਸ ਜੀਵਨ ਦਾ। ਸੋ ਗੁਰਮੀਤ ਸੰਧੂ ਦੀ ਕਿਤਾਬ ਦੇ ਬਹਾਨੇ ਉਸਦੇ ਹਾਇਕੂ ਬਾਰੇ ਅਤੇ ਪੰਜਾਬੀ ਹਾਇਕੂ ਸ਼ਾਇਰੀ ਬਾਰੇ ਮੈਂ ਕੁਝ ਨੁਕਤੇ ਸਾਂਝੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਗੁਰਮੀਤ ਸੰਧੂ ਦੇ ਹਾਇਕੂ ਪੰਜਾਬੀ ਕਵਿਤਾ ਵਿੱਚ ਇੱਕ ਨਵਾਂ ਪਾਸਾਰ ਜੋੜਨਗੇ, ਅਜਿਹੀ ਆਸ ਕੀਤੀ ਜਾ ਸਕਦੀ ਹੈ। Thank you.
ਡਾਕਟਰ ਸੈਣੀ ਨੇ ਆਪਣੇ ਪੇਪਰ 'ਚ ਗੁਰਮੀਤ ਸੰਧੂ ਹੋਰਾਂ ਦੀ ਕਵਿਤਾ ਜਾਂ ਹਾਇਕੂ ਦੇ ਬਾਰੇ ਜਿਹੜੇ ਨੁਕਤੇ ਸਾਂਝੇ ਕੀਤੇ, ਉਹਨਾਂ ਵਿੱਚੋਂ ਇੱਕ ਬੜਾ ਮਹੱਤਵਪੂਰਨ ਨੁਕਤਾ ਸੀ ਉਹ ਕਿ ਕੁਦਰਤ ਨਾਲ ਇੱਕਮਿਕਤਾ। ਸੁਬਾਹ ਤੋਂ ਹੀ ਜਦੋਂ ਅਸੀਂ ਹਾਇਕੂ ਦੇ ਬਾਰੇ ਗੱਲ ਕਰ ਰਹੇ ਹਾਂ ਤਾਂ ਬਾਰ-ਬਾਰ ਕੁਦਰਤ ਦੀ, ਉਸ ਦੀ ਦ੍ਰਿਸ਼ਕਾਰੀ ਦੀ ਗੱਲ ਕੇਂਦਰੀ ਸਰੋਕਾਰ ਬਣ ਕੇ ਉੱਭਰ ਰਹੀ ਹੈ। ਜਿਵੇਂ ਸਵੇਰੇ ਕਿਹਾ ਗਿਆ ਸੀ ਕਿ ਦਰਖਤ ਨੂੰ ਦੇਖਦਿਆਂ ਹੋਇਆਂ ਅਸੀਂ ਉਹਦੇ 'ਚੋਂ ਕੁਰਸੀ ਦੇਖਦੇ ਹਾਂ। ਪੰਜਾਬੀਆਂ ਦਾ ਆਪਣੇ ਆਲੇ ਦੁਆਲੇ ਦੀ ਕੁਦਰਤ ਨਾਲ ਇਸ ਕਿਸਮ ਦਾ ਜਿਹੜਾ ਉਪਯੋਗਤਾਵਾਦੀ ਸੰਬੰਧ ਬਣ ਚੁੱਕਿਆ ਕਿ ਸਾਨੂੰ ਕੁਦਰਤ ਵਿੱਚੋਂ ਹੋਰ ਬਹੁਤ ਸਾਰੀਆਂ ਚੀਜ਼ਾਂ ਨਜ਼ਰ ਆਉਣ ਦੀ ਬਜਾਏ ਆਪਣੇ ਲਾਹੇ ਦੀਆਂ ਚੀਜ਼ਾਂ ਨਜ਼ਰ ਆਉਂਦੀਆਂ ਨੇ। ਇੱਕ ਵਾਰ ਭੋਪਾਲ ਕਾਨਫਰੰਸ ਹੋ ਰਹੀ ਸੀ, ਯੰਗ ਰਾਈਟਰਸ ਕਾਨਫਰੰਸ, ਉੱਥੇ ਗਏ ਤੇ ਉੱਥੋਂ ਦੀ ਕੁਦਰਤ ਦੇ ਬਾਰੇ ਗੱਲਾਂ ਕਰ ਰਹੇ ਸੀ ਜਿਹੜੇ ਇੱਥੋਂ ਲੇਖਕ ਗਏ ਸੀ ਕਿ ਉਹ ਛੋਟੀ ਛੋਟੀਆਂ ਪਹਾੜੀਆਂ ਉੱਥੇ ਨਜ਼ਰ ਆ ਰਹੀਆਂ ਸੀ, ਖੂਬਸੂਰਤੀ ਵਧਾ ਰਹੀਆਂ ਸੀ। ਇੱਕ ਸਾਡੇ ਚੋਂ ਇੱਕ ਬੰਦਾ ਕਹਿੰਦਾ ਕਿ ਸ਼ੁਕਰ ਹੈ ਇੱਥੇ ਪੰਜਾਬੀ ਨਹੀਂ ਆਏ, ਨਹੀਂ ਤਾਂ ਕਰਾਹ ਕੇ ਇਹਨਾਂ ਨੇ ਇੱਥੇ ਖੇਤ ਬਣਾ ਲੈਣੇ ਸੀ ਤੇ ਝੋਨਾ ਲਾ ਲੈਣਾ ਸੀ। ਤੇ ਸਾਡੇ ਕੁਦਰਤ ਨਾਲ ਇਸ ਕਿਸਮ ਦੇ ਮਸ਼ੀਨੀ ਸੰਬੰਧਾਂ ਦੇ ਹੁੰਦਿਆਂ ਹੋਇਆਂ ਕੁਦਰਤ ਨਾਲ ਹਾਇਕੂ ਵਰਗਾ ਜਿਹੜਾ ਸੰਬੰਧ ਹੈ ਉਹ ਕਿਸ ਤਰ੍ਹਾਂ ਬਣ ਸਕਦਾ ਹੈ, ਆਪਣੇ ਆਪ ਦੇ ਵਿੱਚ ਵਿਚਾਰਨ ਵਾਲਾ ਮਸਲਾ ਹੈ। ਜਿਸ ਕੁਦਰਤ ਨੂੰ ਅਸੀਂ ਇਸ ਦੇ ਵਿੱਚ ਲੈ ਕੇ ਆ ਰਹੇ ਹਾਂ ਉਹ ਬਹੁਤੀ ਵਾਰ ਬੀਤ ਚੁੱਕੇ ਦੇ ਅਨੁਭਵ ਨੇ। ਉਸ ਅਨੁਭਵ ਨਾਲ ਕੀ ਸੰਬੰਧ ਬਣਦਾ ਇਸ ਬਾਰੇ ਪਹਿਲਾਂ ਵੀ ਮੈਂ ਇਸ਼ਾਰਾ ਕਰ ਚੁੱਕਿਆ। ਉਮੀਦ ਹੈ ਕਿ ਇਹਨਾਂ ਨੁਕਤਿਆਂ ਦੇ ਹਵਾਲੇ ਨਾਲ ਤੇ ਜਿਹੜੀ ਖਾਸ ਕਰਕੇ ਜਸਵਿੰਦਰ ਸੈਣੀ ਹੋਰਾਂ ਨੇ ਗੱਲ ਕਹੀ ਹੈ ਕਿ ਜਿਹੜੀ ਜਿਹੜੇ ਸਾਡੇ ਸਮਾਜਿਕ ਸਰੋਕਾਰ ਨੇ ਉਹਨਾਂ ਵਿੱਚ ਕਵੀ ਦੀ ਸਰਗਰਮ ਦਖਲਅੰਦਾਜ਼ੀ, ਉਸ ਦਾ ਕੀ ਰੂਪ ਹੋਵੇ, ਇਹ ਵੀ ਵਿਚਾਰਨ ਵਾਲਾ ਮਸਲਾ ਬਣਦਾ ਇਸ ਕਾਵਿ ਰੂਪ ਦੇ ਪ੍ਰਸੰਗ ਵਿੱਚ। ਹੁਣ ਮੈਂ ਇਹਨਾਂ ਸ਼ਬਦਾਂ ਦੇ ਨਾਲ ਤੁਹਾਨੂੰ ਸਭ ਨੂੰ ਸੱਦਾ ਦਿੰਦਾ ਕਿ ਉਹ ਆਪਣੇ ਵਿਚਾਰ, ਆਪਣੇ ਪ੍ਰਸ਼ਨ ਬਹੁਤ ਹੀ ਸੰਖੇਪ ਰੂਪ ਦੇ ਵਿੱਚ ਇੱਥੇ ਮੰਚ ਤੇ ਲਿਆ ਸਕਦੇ ਨੇ, ਕਿਉਂਕਿ ਸਾਡੇ ਕੋਲ ਹਾਲੇ ਕੁਝ ਸਮਾਂ ਹੈਗਾ। ਦੋ ਵਜੇ ਅਸੀਂ ਖਾਣੇ ਵਾਸਤੇ ਜਾਵਾਂਗੇ, ਤਿੰਨ ਵਜੇ ਅਗਲਾ ਸੈਸ਼ਨ ਸ਼ੁਰੂ ਹੋਣਾ। ਸਾਡੇ ਕੋਲ ਪੰਤਾਲੀ ਮਿੰਟ ਨੇ ਤੇ ਪੰਤਾਲੀ ਮਿੰਟ ਦੇ ਵਿੱਚ ਵਿੱਚ ਅਸੀਂ ਪ੍ਰਧਾਨਗੀ ਭਾਸ਼ਣ ਵੀ ਸੁਣਨਾ, ਵਿਸ਼ੇਸ਼ ਮਹਿਮਾਨ ਉਹਨਾਂ ਨੂੰ ਵੀ ਸੁਣਨਾ, ਤੇ ਇਸ ਦੇ ਦਰਮਿਆਨ ਸਾਡੇ ਕੋਲ ਸਮਝ ਲਓ ਕਿ ਵੀਹ ਮਿੰਟ ਨੇ ਕਿ ਤੁਸੀਂ ਆਪਣੀ ਗੱਲਬਾਤ, ਆਪਣੇ ਜਿਹੜੇ ਪ੍ਰਸ਼ਨ ਨੇ ਉਹ ਪੇਪਰਾਂ ਦੇ ਪ੍ਰਸੰਗ ਵਿੱਚ ਕਰ ਸਕਦੇ ਹੋ, ਤੇ ਜੇ ਬਹੁਤ ਹੀ ਕੋਈ ਢੁਕਵਾਂ ਵਿਚਾਰ, ਕੋਈ ਟਿੱਪਣੀ ਹੋਵੇ ਉਹ ਸਾਂਝੀ ਕਰ ਸਕਦੇ ਹੋ। ਸਭ ਪ੍ਰਵਾਨ ਹੈ ਜੀ? ਇੱਕ ਵਿਦਿਆਰਥੀ ਸਾਡੇ ਡਿਪਾਰਟਮੈਂਟ ਦਾ ਐਮ ਏ ਵਿਭਾਗ ਦੂਜਾ ਦਾ ਵਿਦਿਆਰਥੀ ਮਨਜੀਤ ਸਿੰਘ, ਉਹ ਆਪਣੀ ਗੱਲ ਕਹਿਣਾ ਚਾਹੁੰਦਾ। ਮਨਜੀਤ।